ਅੰਤ ਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੇਂ ਜੇ ਮਰੇ, ਸੂਕਰ ਜੋਨ ਵਲ ਵਲ ਉਤਰੇ। ਮਰਦਿਆਂ ਹੋਇਆਂ ਪੁੱਤਰ ਚੇਤੇ ਆ ਰਹੇ ਨੇ। ਕਹਿੰਦਾ, ਫਲਾਣੇ ਨੂੰ ਬੁਲਾਓ, ਫਲਾਣੇ ਬੇਟੇ ਨੂੰ ਬੁਲਾਓ, ਫਲਾਣੇ ਪੁੱਤਰ ਨੂੰ ਬੁਲਾਓ। ਅੰਤਿਮ ਸਮੇਂ ਪੁੱਤਰਾਂ ਦੀ ਯਾਦ ਦੇ ਜੋ ਮਰ ਗਿਆ, ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਇਸ ਦਾ ਅਗਲਾ ਜਨਮ ਸੂਅਰ ਦਾ ਹੋਵੇਗਾ। ਸੂਰਨੀ ਦੇ 18 18, 20 20 ਬੱਚੇ ਹੋ ਜਾਂਦੇ ਨੇ। ਕੁਦਰਤ ਕਹਿੰਦੀ ਹੈ, ਲੈ ਜਿਤਨੀ ਮਮਤਾ ਕਰਨੀ ਹੈ ਕਰ ਲੈ। ਅੰਤ ਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੇਂ ਜੇ ਮਰੇ, ਵੇਸਵਾ ਜੋਨ ਵਲ ਵਲ ਉਤਰੇ। ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੇਂ ਜੇ ਮਰੇ, ਪ੍ਰੇਤ ਜੋਨ ਵਲ ਵਲ ਉਤਰੇ। ਮਕਾਨ ਬਣਾਇਆ ਸੀ ਬੜੀ ਮਿਹਨਤ ਨਾਲ, ਬੜਾ ਖਰਚਾ ਕਰਕੇ, ਔਰ ਮਰਨ ਲੱਗਿਆਂ ਜੇ ਮਕਾਨ ਯਾਦ ਆ ਰਿਹਾ ਹੈ, ਤੇ ਮਰਨ ਲੱਗਿਆਂ ਮਕਾਨ ਕਿਸ ਨੂੰ ਯਾਦ ਆਵੇਗਾ? ਜੋ ਜੀਵਨ ਭਰ ਆਪਣੇ ਮਕਾਨ ਦੇ ਸ਼ੌਕ ਵਿੱਚ ਹੀ ਰਿਹਾ।